ਹਾਂ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਹਾਂ, ਪਛਾਣ ਲਿਆ ਭਾਈ ਮੈਨੂੰ ਤੁਸੀਂ? ਮੈਂ ਬਲਦੇਵ ਸਿੰਘ ਬੋਲਦਾ ਸੀ।
ਹਾਂਜੀ ਤਾਇਆ ਜੀ, ਮੱਥਾ ਟੇਕਦੇ ਹਾਂ।
ਹਾਂ ਭਾਈ, ਜਿਉਂਦੀ ਵਸਦੀ ਰਹਿ। ਕਿਵੇਂ ਭਾਈ, ਠੀਕ ਠਾਕ ਆ?
ਹਾਂ, ਠੀਕ ਹੈ ਬਾਬਾ ਜੀ।
ਹੋਰ ਕਿਵੇਂ ਭਾਈ, ਤੇਰੇ ਨਿਆਣੇ ਨਿਊਣੇ ਠੀਕ ਹੈ?
ਹਾਂ, ਨਿਆਣੇ ਵੀ ਠੀਕ ਹੈ ਤਾਇਆ ਜੀ।
ਹਾਂ, ਇੱਕ ਤਾਂ ਭਾਈ ਰੱਬ ਨੇ ਹਾਂ ਮੈਂ ਤੇ ਹਾਂ, ਸਿਹਤਾਂ ਤਾਂ ਭਾਈ ਠੀਕ ਹੈ।
ਤੁਸੀਂ ਦੱਸੋ ਤੁਸੀਂ ਤੁਹਾਡੀਆਂ ਸਿਹਤਾਂ ਕਿ
ਮੈਨੂੰ ਤਾਂ ਤੈਨੂੰ ਦੇਖ ਦੇਖ ਕੇ ਤਰਸ ਆਉਂਦਾ ਰਹਿੰਦਾ ਹੈ ਵੀ ਕਿੰਨਾ ਸੋਹਣੀ ਹੱਸਦੀ ਸੀ, ਵਸਦੀ ਸੀ ਆਪਦੇ ਘਰੇ। ਰੱਬ ਨੇ ਕੀ ਕਹਿਰ ਕੀਤਾ ਦੇਖ ਲੈ ਤੇਰੇ ਬੰਦੇ ਨਾਲ, ਹਨਾ।
ਇਹ ਤਾਂ ਹੈ ਵਾ ਬਾਬਾ ਜੀ, ਰੱਬ ਜਮੇ ਨੀ ਸੋਚਦਾ ਤਾਇਆ ਜੀ।
ਹਾਂ, ਵੀ ਵਧੀਆ ਸੋਹਣਾ ਪਰਿਵਾਰ ਸੀ, ਦੋ ਜਵਾਕ ਸੀ। ਉਹ ਕੰਜਰ ਦੇ ਪਤਾ ਨਹੀਂ ਮਨ ਦੇ ਵਿੱਚ ਕੀ ਆਇਆ, ਖੇਤ ਜਾ ਕੇ ਉਹ ਸਪਰੇਅ ਪੀ ਗਿਆ ਜਾ ਕੇ। ਲੈ ਦੱਸ ਹੁਣ ਕੀ ਕੀਤਾ ਜਾਵੇ। ਹੂੰ
ਬਸ ਉਹ ਆਪਦੀ ਭੈਣ ਨਾਲ ਤੇ ਆਪਦੇ ਭਰਾ ਨਾਲ ਹੀ ਲੜਿਆ ਸੀਗਾ।
ਹਾਂ, ਦੇਖੋ ਹੁਣ ਪਤਾ ਕੀ ਹੈ, ਭੈਣ ਭਰਾ ਨਾਲ ਲੜਿਆ, ਉਹਨਾਂ ਤੇ ਤਾਂ ਕੋਈ ਅਸਰ ਨਹੀਂ ਪਿਆ ਨਾ। ਭਾਈ ਕੁੜੀਏ ਗੱਲ ਸਮਝ, ਅਸਰ ਤਾਂ ਤੇਰੇ ਤੇ ਪੈ ਗਿਆ, ਤੇਰੇ ਜਵਾਕਾਂ ਤੇ ਪੈ ਗਿਆ, ਤੁਹਾਡੀ ਤਾਂ ਜ਼ਿੰਦਗੀ ਰੁਲ ਗਈ।
ਹਾਂਜੀ।
ਹੂੰ
ਬਸ ਆਈਂ ਹੈ, ਕੀ ਕਰਿਆ ਜਾਵੇ ਤਾਇਆ ਜੀ।
ਹਾਂ, ਕੋਈ ਨੀ ਭਾਈ, ਰੋ ਨਾ ਭਾਈ, ਰੋਈਦਾ ਨਹੀਂ ਹੁੰਦਾ ਤੇ ਹੌਸਲਾ ਕਰੀਦਾ ਹੁੰਦਾ, ਹੌਸਲੇ ਦੇ ਵਿੱਚ ਰਹੀਦਾ। ਹੁਣ ਇਹ ਤਾਂ ਰੱਬ ਦਾ ਭਾਣਾ ਹੈ ਭਾਈ।
ਹਾਂਜੀ, ਹੌਸਲਾ ਤਾਂ ਰੱਖਦੇ ਹੀ ਹਾਂ ਜੀ।
ਹਾਂ, ਹੁਣ ਹੌਸਲਾ, ਹੁਣ ਰੱਬ, ਹੁਣ ਇਹ ਤਾਂ ਤੁਹਾਡਾ ਤਾਂ ਕੋਈ ਕਸੂਰ ਨਹੀਂ ਨਾ ਇਹਦੇ ਵਿੱਚ।
ਹਾਂਜੀ।
ਹਾਂ, ਇੱਕ ਤਾਂ ਭਾਈ ਤੂੰ ਰੋ ਨਾ ਥੋੜ੍ਹੇ ਜਿਹੇ, ਚਲੋ ਜੋ ਵੀ ਮਾਲਕ ਦੀ ਜੋ ਮਰਜ਼ੀ ਸੀ ਉਹ ਮੈਂ
ਲੈ ਤੁਹਾਡੇ ਹੁੰਦੇ ਕਿਉਂ ਰੋਵਾਂਗੇ ਤਾਇਆ ਜੀ, ਐਵੇਂ ਹੌਸਲਾ ਦਿੰਦੇ ਜੀ।
ਹਾਂ ਹਾਂ, ਹੌਸਲਾ ਦਿੰਦੇ ਹਾਂ, ਉਹ ਤਾਂ ਬਾਣੀ ਵੀ ਕਹਿੰਦੀ ਹੈ ਨਾ ਵੀ ਚਿੰ ਚਿੰਤਾ ਤਾ ਕੀ ਕੀਜੀਏ ਜੇ ਅਣਹੋਣੀ ਹੋਏ, ਨਾਨਕ ਇਸ ਸੰਸਾਰ ਮੇ ਥਿਰ ਨਹੀਂ ਕੋਏ।
ਹਮ ਹਮ ਹਮ
ਇਸ ਸੰਸਾਰ ਦੇ ਵਿੱਚ ਕੋਈ ਨਹੀਂ ਰਹਿਣ ਵਾਲਾ,
ਹਾਂ ਹਾਂਜੀ।
ਇਹ ਸਾਰਿਆਂ ਨੇ ਤੁਰ ਜਾਣਾ, ਆਪਾਂ ਵੀ ਤੁਰ ਜਾਣਾ ਤੇ ਤੁਸੀਂ ਵੀ ਤੁਰ ਜਾਣਾ। ਸਹੀ, ਪਰ ਥੋੜ੍ਹਾ ਜਿਹਾ ਨਾ ਹੌਸਲੇ ਦੇ ਵਿੱਚ ਰਹੀਦਾ ਹੁੰਦਾ।
ਹਾਂਜੀ। ਹੂੰ ਹੂੰ।
ਤੇ ਹੋਰ ਭਾਈ ਜਵਾਕ ਜਵੂਕ ਦਾ ਕਿਵੇਂ ਕੀਤਾ ਫਿਰ, ਕਿੱਥੇ ਲਾਏ ਲੋਏ ਪੜ੍ਹਨ ਇਹਨਾਂ ਨੂੰ ਤੁਸੀਂ?
ਹੁਣ ਬਸ ਕੇਰਾਂ ਤੋਂ ਜਾ ਰਹੇ ਨੇ ਬੱਚੇ। ਕੇਰਾਂ ਨੇ ਕੇਰਾਂ ਤੋਂ ਉਹਨਾਂ ਨੇ ਇੱਕ ਸਾਲ ਦਾ ਤੇ ਸਾਨੂੰ ਕਹਿ ਤਾ ਵੀ ਨਹੀਂ, ਤੁਹਾਤੋਂ ਅਸੀਂ ਨਹੀਂ ਕੁਛ ਲੈਂਦੇ, ਇੱਕ ਸਾਲ ਤਾਂ ਤੁਹਾਡੇ ਪੜ੍ਹਾਵਾਂਗੇ।
ਅੱਛਾ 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 ਅੱਛਾ।
ਹੁਣ ਅਗਲੇ ਸਾਲ ਦੇਖੋ ਕਿਵੇਂ ਬਣੂਗਾ।
ਕੋਈ ਨੀ ਭਾਈ, ਮਾਲਕ ਸਭ ਕੁਛ ਕਰੂਗਾ ਠੀਕ ਠਾਕ। ਮੈਂ ਤਾਂ ਤੈਨੂੰ ਦੇਖ ਦੇਖ ਕੇ ਤੈਨੂੰ ਤਰਸ ਆਉਂਦਾ ਰਹਿੰਦਾ ਹੈ ਵੀ ਭਾਈ ਕਿੰਨੀ ਸੋਹਣੀ ਕੁੜੀ ਸੀ, ਹਨਾ। ਐਂ ਜਦੋਂ ਤੂੰ ਮੇਕਅਪ ਨੂੰ ਲਾ ਕੇ ਨਿਕਲਦੀ ਘਰੋਂ, ਐਂ ਝਾਂਜਰਾਂ ਪਾ ਕੇ ਛਨਕ ਛਨਕ ਤੇ ਪੂਰਾ ਵਿਹੜਾ ਰੁਸ਼ਨਾਉਂਦੀ ਰਹਿੰਦੀ ਸੀ। ਸਾਰੇ ਕੀਤੇ ਕਿਰਾਏ ਤੇ ਪਾਣੀ ਫਿਰ ਗਿਆ। ਦੇਖ ਲੈ ਮਾੜੀ ਜਿਹੀ ਕਿਸੇ ਦੀ ਗਲਤੀ ਕਿਸੇ ਕੰਜਰ ਦੀ, ਤੇ ਦੇਖ ਲੈ ਸਾਰੀ ਕੰਮ ਦੇ ਵਿੱਚ ਫੱਟੀ ਫੋਚੀ ਗਈ।
ਬਸ ਤਾਂ ਜੀ ਯਾਦ ਨਾ ਕਰੋ, ਮੈਨੂੰ ਬਹੁਤ ਫਿਰ ਰੋਣਾ ਆਉਂਦਾ ਵਾ।
ਨਹੀਂ ਰੋ ਨਾ ਭਾਈ ਹੁਣ ਤੂੰ, ਤੇ ਇੱਕ ਤਾਂ ਮੇਰੀ ਗੱਲ ਸੁਣ ਭਾਈ, ਕਿਸੇ ਵੀ ਚੀਜ਼ ਦੀ ਤੈਨੂੰ ਕੋਈ ਹੋਵੇ ਨਾ ਲੋੜ ਤੇ ਤੂੰ ਬੇ ਬੇਝਿਜਕ ਬੇਝਿਜਕ ਹੋ ਕੇ ਤੂੰ ਮੇਰੇ ਨਾਲ ਗੱਲ ਕਰ ਲਿਆ ਕਰ।
ਹਾਂ ਤਾਇਆ ਜੀ। ਹੂੰ
ਹਾਂ, ਮੈਂ ਲੋਕ ਲੋਕ ਮੈਨੂੰ ਮਾੜਾ ਕਹਿੰਦੇ ਐ, ਮੈਨੂੰ ਮੇਰੀਆਂ ਲੋਕ ਬਹੁਤ ਲੋਕ ਗੱਲਾਂ ਬਣਾਉਂਦੇ ਐ। ਹੁਣ ਮੈਂ ਤੇਰੇ ਨਾਲ ਫੋਨ ਤੇ ਗੱਲ ਕਰੀ ਜਾਂਦਾ, ਜੇ ਕਿਸੇ ਨੂੰ ਪਤਾ ਲੱਗ ਗਿਆ ਆਂਢ ਗੁਆਂਢ ਨੂੰ, ਤੇਰੇ ਨਾਲ ਉਹਦੀ ਗੱਲ ਬਣਾ ਦੇਣਗੇ।
ਹੂੰ
ਵੀ ਉਹਦੇ ਨਾਲ ਇਹਦੀ ਵੀ ਪੱਕੀ ਉਹਦੇ ਨਾਲ ਸੈਟਿੰਗ ਹੋਊਗੀ, ਹੁੰਦਾ ਨਾ।
ਹਾਂ ਤਾਇਆ ਜੀ। ਹਾਂਜੀ ਤਾਇਆ ਜੀ।
ਹਾਂ, ਮੇਰੀ ਐਵੇਂ ਬਣਾ ਦੇਣਗੇ। ਤੇ ਪਰ ਹੁਣ ਜੇ ਭਾਈ ਮੈਂ ਤੇਰੇ ਨਾਲ ਦੁੱਖ ਸੁੱਖ ਕਰ ਲਿਆ, ਜੇ ਦੋ ਪਿਆਰ ਦੀਆਂ ਗੱਲਾਂ ਕਰ ਲਈਆਂ, ਕਿ ਮੈਂ ਮਾੜਾ ਕੰਮ ਕਰ ਲਿਆ? ਦੱਸ, ਤੇ ਕੁਛ ਖੋਹ ਕੇ ਲੈ ਗਿਆ ਮੈਂ ਤੇਰੇ ਕੋਲੋਂ? ਹੂੰ ਹਾਂ ਹੂੰ ਕੋਈ ਨਹੀਂ ਭਾਈ, ਤੁਸੀਂ ਰੋਇਆ ਨਾ ਕਰੋ।
ਹਾਂਜੀ ਤਾਇਆ ਜੀ, ਇਹ ਤਾਂ ਹੈ। ਨਹੀਂ, ਤੁਹਾਡੇ ਹੁੰਦੇ ਤਾਂ ਕਾਹਦਾ ਰੋਣਾ।
ਜੇ ਮੇਰੇ ਹੁੰਦੇ ਨਹੀਂ ਰੋਣਾ ਤਾਂ ਭਾਈ ਫਿਰ ਦੁੱਖ ਸੁੱਖ ਕਰ ਲਿਆ ਕਰ ਮੇਰੇ ਨਾਲ ਫਿਰ। ਹੂੰ
ਤੁਹਾਡੇ ਨਾਲ ਹੀ ਕਰਾਂਗੀ, ਹੋਰ ਕਿਹਦੇ ਨਾਲ ਕਰਾਂਗੀ।
ਹੁਣ ਮੇਰੀ ਗੱਲ ਸੁਣ, ਹੁਣ ਤੂੰ ਜਵਾਨ ਹੈ,
ਹਾਂਜੀ ਤਾਇਆ ਜੀ।
ਪੂਰੇ ਪੂਰੇ ਪਿੰਡ ਦੀ ਤੇਰੇ ਉੱਤੇ ਅੱਖ ਆ। ਕੀ ਮੈਂ ਗਲਤ ਬੋਲਿਆ? ਹਰੇ ਹਰੇਕ ਪਿੰਡ ਦਾ ਮੁੰਡਾ, ਹਰੇਕ ਪਿੰਡ ਦਾ ਚੌਰਾ ਬੁੜਾ, ਹਰੇਕ ਤੇਰੇ ਤੇ ਐਂ ਅੱਖ ਰੱਖਦਾ।
ਨਹੀਂ, ਜਮਾਂ ਸਹੀ ਬੋਲਿਆ। ਅੱਛਾ ਅੱਛਾ ਜੀ।
ਮੈਂ ਤਾਂ ਰੋਜ਼ ਤਾਸ ਵਾਲਿਆਂ ਕੋਲੇ ਬਹਿੰਦਾ, ਮੈਨੂੰ ਤਾਂ ਪਤਾ ਲੱਗਦਾ ਸਾਰਾ।
ਅੱਛਾ ਜੀ।
ਹਾਂ, ਤੇ ਪਰ ਮੈਂ ਇਹ ਕਹਿੰਦਾ ਭਾਈ ਤੂੰ ਆਪਦੀ ਜਵਾਨੀ ਨਾ ਖਰਾਬ ਕਰਾ ਲਈ।
ਨਾ ਨਾ।
ਹਾਂ, ਤੂੰ ਭਾਈ ਆਪਦੀ ਜਵਾਨੀ ਨਾ ਖਰਾਬ ਕਰ ਲਈ।
ਤੁਹਾਡੇ
ਕੋਈ ਤੇਰੇ ਮੂੰਹ ਲਾ ਕੇ ਜਵਾਨੀ ਤੇ ਕੋਈ ਜਾਂਦਾ ਪਰੇ ਵਗ ਜੂਗਾ ਤੇ ਤੇਰੀ ਜ਼ਿੰਦਗੀ ਕਰ ਦੂਗਾ ਬਰਬਾਦ, ਤੇ ਪਿੰਡ ਵਿੱਚ ਕਰ ਦੂਗਾ ਤੇਰੀ ਬਦਨਾਮੀ।
ਹਾਂਜੀ ਤਾਇਆ ਜੀ।
ਹਾਂ, ਤੇ ਤੂੰ ਸੋਚ ਵਿਚਾਰ ਕੇ ਆਪਦਾ ਕਦਮ ਪੁੱਟੀ, ਤੂੰ ਸਮਝਦਾਰ ਹੈ, ਸਿਆਣੀ ਹੈ। ਹੁਣ ਮੈਨੂੰ ਪਤਾ ਵੀ ਬੰਦੇ ਬਿਨਾਂ ਰਹਿਣਾ ਤਾਂ ਔਖਾ ਹੈ,
ਹਾਂਜੀ ਤਾਇਆ ਜੀ।
ਤੇ ਹੁਣ ਤੂੰ ਅੱਗੇ ਤੂੰ ਜਾਣਦੀ ਹੈ।
ਤੁਸੀਂ ਸਮਝਦੇ ਹੋਵੋਗੇ, ਸਾਰੇ ਇਹ ਸਮਝਦੇ ਆ ਵੀ ਇਹਦਾ ਬੰਦਾ ਐ ਨਹੀਂ ਤਾਂ ਐਂ ਹੈ, ਪਰ ਨਹੀਂ ਤਾਇਆ ਜੀ, ਤੁਹਾਡੇ ਹੁੰਦੇ ਮੈਂ ਨਹੀਂ ਕਿਸੇ ਨੂੰ ਵੀ ਉਹ ਨਹੀਂ ਕਰਦੀ ਗੀ।
ਹੁਣ ਮੈਂ ਤੈਨੂੰ ਸਿੱਧੀ ਗੱਲਾਂ 'ਚ ਗੱਲ ਦੱਸ ਸਿੱਧੀ ਗੱਲਾਂ ਗੱਲ ਦੱਸਾਂ, ਤੇਰੇ ਤੇ ਬਥੇਰੇ ਮੁੰਡੇ ਟਰਾਈ ਮਾਰਨਗੇ, ਘੋਨੀ ਕੁੱਟ ਕੇ ਜਾਂਦੇ ਰਹਿਣਗੇ ਪਰੇ, ਘੋਨੀ ਕੁੱਟ ਕੇ ਜਾਂਦੇ ਰਹਿਣਗੇ, ਮੁੜ ਕੇ ਅਗਲੇ ਨੇ ਤੈਨੂੰ ਬਾਤ ਵੀ ਨਹੀਂ ਪੁੱਛਣੀ ਤੇਰੀ।
ਨਾ ਮੰਮੀ ਨਾਲ। ਹਾਂਜੀ।
ਮੈਂ ਤਾਂ ਤੈਨੂੰ ਇੱਕ ਸਿਆਣਾ ਹੋਣ ਬੰਦਾ ਹੋਣ ਦੇ ਨਾਤੇ, ਗੁਆਂਢ ਦੇ ਹੋਣ ਦੇ ਨਾਤੇ ਤੈਨੂੰ ਇਹੀ ਮੱਤ ਦਿੰਦਾ ਕਿ ਤੂੰ ਜੋ ਵੀ ਸਟੈਪ ਚੱਕਣਾ ਹੈ, ਤੂੰ ਆਪਦਾ ਸੋਚ ਵਿਚਾਰ ਕੇ ਚੱਕਣਾ ਹੈ। ਹੂੰ ਹਾਂ, ਤੇ ਬਾਕੀ ਭਾਈ ਤੂੰ ਐਂ ਕਰ, ਤੂੰ ਮੇਰਾ ਆਹ ਨੰਬਰ ਹੈਗਾ ਤੈਨੂੰ ਤੂੰ ਕਰ ਲਾ ਸੇਵ, ਤੇ ਕਦੇ ਵੀ ਕੋਈ ਹੋਵੇ ਨਾ, ਕਦੇ ਤੂੰ ਘਬਰਾਈ ਨਾ ਕਿਸੇ ਵੀ ਗੱਲ ਨੂੰ ਲੈ ਕੇ, ਕਦੇ ਵੀ ਕੋਈ ਦੁੱਖ ਸੁੱਖ ਕਰਨਾ ਹੋਵੇ, ਕਦੇ ਤੂੰ ਬਾਜ਼ਾਰ ਮੰਡੀ ਮੁੰਡੀ ਜਾਣਾ ਹੋਵੇ ਤਾਂ ਮੈਂ ਲੈ ਜਾ ਕਰੂੰਗਾ ਜੀਪ ਤੇ ਤੈਨੂੰ ਨਾਲ, ਚੰਗਾ?
ਹਾਂਜੀ ਤਾਇਆ ਜੀ। ਹਾਂ ਹਾਂ। ਕੋਈ ਨਹੀਂ ਤਾਇਆ ਜੀ।
ਹੂੰ ਫਿਰ ਬਾਕੀ ਦੀ ਗੱਲਾਂ ਤਾਂ ਦੇਖੋ ਇੱਕੇ ਦਮ ਤਾਂ ਫੋਨ ਤੇ ਆਪਾਂ ਸਿੱਧੀਆਂ ਗੱਲਾਂ ਵੀ ਨਹੀਂ ਕਰ ਸਕਦੇ, ਹੌਲੀ ਹੌਲੀ ਤੁਸੀਂ ਮੈਨੂੰ ਸਮਝੋਗੇ, ਮੈਂ ਤੁਹਾਨੂੰ ਸਮਝੂੰਗਾ, ਤਾਂ ਫੇਰ ਹੀ ਗੱਲ ਬਣੂਗੀ ਨਾ।
ਹਾਂਜੀ ਤਾਇਆ ਜੀ।
ਜੇ ਤੈਨੂੰ ਲੱਗੇ ਵੀ ਭਾਈ ਮੇਰੀ ਕੋਈ ਕੇਅਰ ਕਰਨ ਵਾਲਾ ਹੈਗਾ, ਫੇਰ ਤਾਂ ਤੂੰ ਅੱਗੇ ਗੱਲ ਵਧਾ ਲਈ, ਨਹੀਂ ਤਾਂ ਭਾਈ ਸਾਧੂ ਚੱਲਦੇ ਭਲੇ ਤੇ ਦੁਨੀਆ ਬਸਦੀ ਭਲੀ।
ਹਾਂਜੀ ਤਾਇਆ ਜੀ। ਨਹੀਂ ਨਹੀਂ ਨਹੀਂ, ਮੈਂ ਤੁਹਾਨੂੰ ਕਾਲ ਤੜਕੇ ਕਰੂੰਗੀ, ਪੱਕਾ ਕਰੂੰਗੀ ਤੜਕੇ। ਤੁਹਾਡਾ ਨੰਬਰ ਆ ਗਿਆ ਮੇਰੇ ਕੋਲ, ਮੈਂ ਸੇਵ ਕਰ ਲੈਂਦੀ ਹਾਂ।
ਹੂੰ ਹੂੰ
ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ, ਹੁਣ ਮੇਰਾ ਮਨ ਥੋੜ੍ਹਾ ਜਿਹਾ ਖਰਾਬ ਹੋਇਆ ਪਿਆ ਅੱਜ। ਮੈਂ ਕੱਲ੍ਹ ਕੱਲ੍ਹ ਜ਼ਰੂਰ ਕਾਲ ਕਰੂੰਗੀ ਇੱਕ ਵਾਰ ਨਾ।
ਤੁਸੀਂ ਭਾਈ ਇੱਕ ਤਾਂ ਹੂੰ
ਛੋਟਾ ਉਹ ਉੱਠ ਖੜਿਆ ਮੁੰਡਾ, ਮੈਂ ਉਹਨੂੰ ਸਵਾ ਦਾਂ ਹੈ।
ਹਾਂ ਤੁਸੀਂ ਕੋਈ ਨਹੀਂ, ਤੁਸੀਂ ਰੋਇਆ ਨਾ ਕਰੋ, ਤੂੰ ਤੇਰਾ ਰੋ ਤੇਥੋਂ ਭਾਈ ਰੋਂਦੀ ਤੇਥੋਂ ਦੇਖੀ ਨਹੀਂ ਜਾਂਦੀ ਮੈਥੋਂ, ਠੀਕ ਹੈ ਨਾ?
ਹਾਂਜੀ। ਹੁਣ ਬਬਲੂ ਉੱਠ ਖੜਿਆ, ਮੈਂ ਉਹਨੂੰ ਸਮਾ ਦਾਂ ਜੀ।
ਚੰਗਾ ਫਿਰ। ਹਾਂ, ਤੁਸੀਂ ਸਮਾ ਦਿਓ ਤੇ ਮੇਰਾ ਨੰਬਰ ਸੇਵ ਕਰੋ, ਕਰ ਲਿਆ ਕਰ ਸੁੱਖ ਦੁੱਖ ਚੰਗ ਵੀ ਜੋ ਵੀ ਹੋਵੇ।
ਠੀਕ ਹੈ, ਠੀਕ ਹੈ ਤਾਇਆ ਜੀ।
ਠੀਕ ਠੀਕ ਆ ਭਾਈ, ਠੀਕ ਆ।